ਪਸ਼ੂ ਗਰਮੀ ਕਰਕੇ ਭਾਰ ਦਿਖਾਣ ਲੱਗ ਪੈਂਦਾ ਪਿੱਛਾ। ਕਿਸੇ ਪਸ਼ੂ ਦਾ ਥਣ ਖਰਾਬ ਹੋ ਜਾਂਦਾ। ਸ਼ਤਾਵਰ ਹੈ।
ਇਹ ਸ਼ਤਾਵਰ ਆ ਗਈਆਂ।
ਪੀਲੀ ਸ਼ਤਾਵਰ।
ਇਹ ਪੀਲੀ।
ਇਹ ਦੁੱਧ ਵਧਾਉਂਦਾ। ਅੱਛਾ। ਤਾਜ਼ੇ ਸੂਣ ਵਾਲੇ ਪਸ਼ੂ ਕਾ।
ਠੀਕ।
ਆ ਅੰਬਾ ਹਲਦੀ ਹੋ ਗਈ, ਜੇ ਬਾਰ-ਬਾਰ ਪਸ਼ੂ ਰਿਪੀਟ ਹੁੰਦਾ। ਆ ਅੰਬਾ ਹਲਦੀ।
ਅੰਬ ਹਲਦੀ।
ਆ ਕੜੂ।
ਕੜੂ।
ਆ ਗੁਲਾਬ ਦੇ ਫੂਲ। ਹਾਂ। ਆ ਸਰਣਾ ਏ, ਹਰੜਾ ਤੇ ਬੇਹੜਾ ਤੇ ਆਂਵਲਾ, ਤਿੰਨਾਂ ਦਾ ਤਰਫਲਾ ਬਣ ਜਾ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਹਾਂ ਮਿੱਤਰੋ। ਤੇ ਅੱਜ ਨਾ ਆਪਾਂ ਬਾਈ ਜਮੀਲ ਕੋਲੇ ਖੜੇ ਹੈਗੇ। ਅੱਜ ਆਪਾਂ ਸਾਰੀ ਜਾਣਕਾਰੀ ਨਾ ਜਿਹੜੀ ਤੁਹਾਨੂੰ ਲੈ ਕੇ ਦੇਣੀ ਹੈ ਜਮੀਲ ਤੋਂ, ਜਿਹੜੀ ਗਰਮੀਆਂ ਦੇ ਵਿੱਚ ਨਵੀਂ ਤੂੜੀ ਆ ਗਈ ਹੁਣ, ਹਨਾ, ਨਵੀਂ ਤੂੜੀ ਦੇ ਕੀ ਕੀ ਨੁਕਸਾਨ ਹੁੰਦੇ ਆ, ਉਹਨਾਂ ਨੁਕਸਾਨਾਂ ਤੋਂ ਬਚਣ ਵਾਸਤੇ, ਜਾਂ ਗਰਮੀ ਦੇ ਵਿੱਚ ਦੁੱਧ ਵੀ ਘਟ ਜਾਂਦਾ ਹੈ ਤੇ ਜਾਂ ਗਰਮੀ ਦੇ ਵਿੱਚ ਭਾਰ ਪੈਣ ਦੀ ਸ਼ਿਕਾਇਤ ਵੀ ਵੱਧ ਹੋ ਜਾਂਦੀ ਹੈ। ਤੇ ਜਮੀਲ, ਆਪਾਂ ਨਾ ਪਹਿਲਾਂ ਮੈਨੂੰ ਇਹ ਦੱਸ ਵੀ ਤੇਰਾ ਹੈਗਾ ਪਿੰਡ, ਪਿੰਡ ਕਿਹੜਾ ਆ ਗਿਆ?
ਆਪਣਾ ਮਲੇਰਕੋਟਲਾ ਬਾਈ ਜੀ।
ਮਲੇਰਕੋਟਲਾ।
ਹਾਂਜੀ, ਹਾਂਜੀ।
ਠੀਕ ਹੈ, ਤੇ ਨਾਮ?
ਮੇਰਾ ਨਾਂ ਜਮੀਲ ਖਾਨ।
ਜਮੀਲ ਖਾਨ।
ਹਾਂਜੀ।
ਅੱਛਾ ਖਾਨ ਸਾਹਿਬ, ਮੈਨੂੰ ਇੱਕ ਗੱਲ ਦੱਸੋ ਵੀ ਜਿਹੜਾ ਤੁਹਾਡਾ ਕੰਮ ਹੈਗਾ ਮਸਾਲਿਆਂ ਦਾ, ਹਾਂਜੀ, ਕਿੰਨਾ ਕੁ ਪੁਰਾਣਾ ਹੈਗਾ?
ਇਹ ਸਾਨੂੰ ਹੋ ਗਏ ਜੀ 30 ਸਾਲ ਇਸ ਕੰਮ ਨੂੰ।
30 ਸਾਲ?
30-32 ਸਾਲ ਮੈਨੂੰ ਹੋ ਗਏ।
ਠੀਕ ਹੈ।
ਆਪਣਾ ਬਾਈ ਜੀ ਉਹ ਖਾਨਦਾਨੀ ਕੰਮ ਹੈ।
ਖਾਨਦਾਨੀ।
ਇਹ ਜਿਹੜਾ ਮਸਾਲਾ ਹੁੰਦਾ ਸਾਡੇ ਕੋਲੇ, ਹਾਂ, ਇੱਕ ਤਾਂ ਇਹ ਸਬੂਤ ਹੁੰਦਾ, ਹਾਂ, ਅਗਲੇ ਦੇ ਘਰੇ ਜਾ ਕੇ ਪੀਹ ਕੇ ਦਿੰਦੇ।
ਠੀਕ ਹੈ।
ਜਿਵੇਂ ਹੁਣ ਗਰਮੀ ਆ ਗਈ, ਤੂੜੀ ਨਵੀਂ ਚੱਲੀ, ਹਾਂ, ਪਸ਼ੂ ਗੋਹਾ ਪਤਲਾ ਕਰਦਾ।
ਠੀਕ ਹੈ।
ਤੂੜੀ 'ਚ ਮਿੱਟੀ ਕਰਦਾ ਹੁੰਦਾ, ਪਸ਼ੂ ਕੇ ਬੰਦ ਲੱਗ ਜਾਂਦਾ, ਪਸ਼ੂ ਗਰਮੀ ਕਰਕੇ ਭਾਰ ਦਿਖਾਣ ਲੱਗ ਪੈਂਦਾ ਪਿੱਛਾ। ਕਿਸੇ ਪਸ਼ੂ ਦਾ ਥਣ ਖਰਾਬ ਹੋ ਜਾਂਦਾ, ਲੇਵਾ ਸੂਜ ਜਾਂਦਾ, ਬਾਕੀ ਲੇਡੀ ਹੋ ਜਾਂਦੀ। ਇਹ ਬਾਈ ਜੀ ਅਸੀਂ ਦਿੰਦੇ ਮਸਾਲੇ ਬਣਾ ਕੇ।
ਮਸਾਲੇ ਬਣਾ ਕੇ?
ਹਾਂਜੀ। ਅੱਛਾ। ਆਹ ਵੇਖੋ ਜੀ, ਇਹ ਮਸਾਲੇ ਦੇ ਵਿੱਚ ਇੱਕ ਤਾਂ ਪਾਉਂਦੇ ਜੀ ਹਰੜਾ।
ਅੱਛਾ, ਹਰੜਾ।
ਜਿਹੜਾ ਦਾਣਾ ਪਾਣੀ ਡੰਗਰ ਖਾਊਗਾ, ਲੀਵਰ ਨੂੰ ਸੈੱਟ ਰੱਖੂਗੀ ਹਰੜਾ।
ਅੱਛਾ, ਜਿਹੜੀ ਆਹ ਆ ਗਈ, ਇਹ ਹਰੜਾ ਆ ਗਈ।
ਹਾਂਜੀ।
ਠੀਕ ਹੈ।
ਇਹ ਬਾਈ ਜੀ ਹਰੜਾ ਤੇ ਬੇਹੜਾ ਤੇ ਆਂਵਲਾ, ਤਿੰਨਾਂ ਦਾ ਤਰਫਲਾ ਬਣ ਜਾ।
ਤਰਫਲਾ।
ਇਹ ਬੰਦੇ ਵੀ ਖਾਵੇ।
ਠੀਕ ਹੈ।
ਇਹ ਉਹ ਬੇਹੜਾ ਹੁੰਦਾ ਜੀ, ਉਧਰ ਬੇਹੜਾ ਪਿਆ, ਆ ਹਰੜਾ, ਹਾਂ। ਆ ਪਿਆ ਸਰ ਆਂਵਲਾ।
ਆਂਵਲਾ।
ਇਹਨਾਂ ਦਾ ਤਰਫਲਾ ਬਣ ਗਿਆ।
ਤਰਫਲਾ।
ਇਹ ਜਿਹੜਾ ਪਸ਼ੂ ਨੂੰ ਦਾਣਾ ਪਾਣੀ ਖਾਵੇਂਗੇ, ਉਹ ਆਪਣੇ ਸਰੀਰ ਨੂੰ ਲਾਵਾ ਹੋਗਾ।
ਠੀਕ ਹੈ।
ਗੋਹੇ ਮੇਂ ਦਾਣਾ ਸਾਬੁੱਤਾ ਨਿਕਾਲਣਾ।
ਠੀਕ ਹੈ।
ਇਹ ਬਾਈ ਜੀ ਹੁੰਦੀ ਅਰਜੁਨ ਦੀ ਛਾਲ।
ਅਰਜੁਨ ਦੀ ਛਾਲ।
ਹਾਂ, ਜਿਹੜਾ ਪਸ਼ੂ ਖੜਾ ਖੜਾ ਡਿੱਗ ਪੈਂਦਾ।
ਠੀਕ ਹੈ।
ਖੂਨ ਨੂੰ ਫਿਲਟਰ ਰੱਖਦੀ।
ਠੀਕ ਹੈ।
ਆ ਚਿਰਾਇਤਾ ਜੀ, ਜੂੰ ਚਿੱਚੜ ਨਹੀਂ ਲੱਗਦੇ ਪਸ਼ੂ ਕੇ। ਆ ਆਂਵਲਾ ਹੋ ਗਿਆ ਜੀ ਭੂਖ ਬੜ੍ਹਾਣ ਵਾਸਤੇ।
ਠੀਕ ਹੈ।
ਆ ਮੇਥੇ ਜੀ ਵਾਈਬਾਦੀ ਵਾਸਤੇ।
ਠੀਕ ਹੈ।
ਆ ਬਾਈ ਜੀ ਨਿਸ਼ੱਦਰ ਹੋ ਗਿਆ।
ਇਹ ਨਿਸ਼ਾਦਰ ਕਿਸ ਕੰਮ?
ਇਹ ਨਿਸ਼ੱਦਰ ਬਾਈ ਜੀ ਪਸ਼ੂ ਕੇ ਥਣ 'ਚ ਗੰਢ ਬਣੀ ਵੀ ਹੋ। ਹਾਂ। ਧਾਰਾਂ ਪੰਜ ਚਾਰ ਧਾਰਾਂ ਆਂਦੀ ਹੋ। ਇਨਮੇਂ ਪੰਜ ਚਾਰ ਚੀਜ਼ਾਂ ਮਿਲਾ ਕੇ ਦੀ ਜਾ।
ਠੀਕ ਹੈ।
ਇਹ ਨਿਸ਼ੱਦਰ, ਮੀਠਾ ਸੋਡਾ, ਜਮਾ ਖਾਰ, ਇਹ ਜਮਾ ਖਾਰ ਹੁੰਦੀ।
ਇਹ ਜਮਾ ਖਾਰ।
ਹਾਂ, ਇਹ ਕੌਂਚ ਬੀਜ ਹੁੰਦੇ ਜੀ, ਜਿਹੜਾ ਪਸ਼ੂ ਆਪਣਾ ਹੀਟ ਪੇ ਨਹੀਂ ਆਉਂਦਾ।
ਹਾਂ, ਕੌਂਚ ਬੀਜ।
ਹਾਂ, ਇਹ ਬਾਈ ਜੀ ਹੋ ਗਿਆ ਸਭ ਗੰਦਾ।
ਆਹਾ।
ਇਹ ਸਤਾਵਰ, ਅਸ਼ਵਗੰਧਾ।
ਅਸ਼ਵਗੰਧਾ।
ਹਾਂ, ਇਹ ਅਸ਼ਵਗੰਧਾ, ਇਹ ਸਤਾਵਰ ਹੈ।
ਇਹ ਸ਼ਤਾਵਰ ਆ ਗਈਆਂ।
ਪੀਲੀ ਸਤਾਵਰ।
ਇਹ ਪੀਲੀ।
ਇਹ ਦੁੱਧ ਵਧਾਉਂਦਾ। ਅੱਛਾ। ਤਾਜ਼ੇ ਸੂਣ ਵਾਲੇ ਪਸ਼ੂ ਕਾ।
ਠੀਕ ਹੈ।
ਗੱਬਣ ਕਾ ਲੇਵਾ ਚੱਡਾ ਵਧੀਆ ਬਣਾਉਂਦਾ।
ਠੀਕ ਹੈ।
ਆ ਬਾਈ ਜੀ ਅਜਵੈਣ ਹੋ ਗਈ।
ਇਹ ਅਜਵੈਣ ਹੋ ਗਈ।
ਹਾਂਜੀ।
ਠੀਕ ਹੈ।
ਆ ਅਜਵੈਣ ਹੈ ਜੀ, ਗੰਧ ਮਿੱਟੀ ਨਹੀਂ ਚਾੜਦਾ ਪਸ਼ੂ। ਆ ਬਾਈ ਜੀ ਸੌਂਫ ਹੋ ਗਈ, ਆ ਅੰਬਾ ਹਲਦੀ ਹੋ ਗਈ, ਜੇ ਬਾਰ-ਬਾਰ ਪਸ਼ੂ ਰਿਪੀਟ ਹੁੰਦਾ।
ਹਾਂ।
ਖਲੋਂਦਾ ਨਹੀਂ, ਅੰਦਰੋਂ ਸੋਜ ਆ ਜਾਂਦੀ ਬੱਚੇਦਾਨੀ ਮੇਂ, ਇਨਫੈਕਸ਼ਨ ਹੋ ਜਾਂਦਾ।
ਅੱਛਾ। ਅੰਬਾ ਹਲਦੀ। ਅੰਬ ਹਲਦੀ ਜਿਹੜੀ ਹੈਗੀ ਨਾ ਮਿੱਤਰੋ, ਤੁਸੀਂ ਨਾ ਜਿਹੜੀ ਅੰਬ ਹਲਦੀ ਆ, ਦੇਖੋ ਅੱਜ ਕੱਲ੍ਹ ਬਹੁਤ ਜ਼ਿਆਦਾ ਪ੍ਰੋਬਲਮ ਚੱਲੀ ਜਾਂਦੀ ਆ ਵੀ ਬੱਚੇਦਾਨੀ ਦੇ ਵਿੱਚ ਇਨਫੈਕਸ਼ਨ ਹੋ ਜਾਂਦੀ ਆ, ਤੇ ਫਿਰ ਇਹ ਉਹਨੂੰ ਠੀਕ ਕਰੂਗੀ।
ਹਾਂ ਜੀ।
ਜੇ ਬੰਦਾ ਮੰਨ ਕੇ ਚੱਲ ਕੱਲੀ ਅੰਬ ਹਲਦੀ ਲਿਆਵੇ, ਇਹ ਕਿਵੇਂ ਪਾਵੇ ਫਿਰ ਇਹਨੂੰ?
ਅੱਧਾ ਕਿਲੋ ਫਟਕੜੀ ਤਵੇ ਤੇ ਖੀਲ ਕਰ ਲਓ।
ਹਾਂ।
ਤੇ ਕਿਲੋ ਅੰਬਾ ਹਲਦੀ।
ਹਾਂ।
ਦੋਨਾਂ ਨੂੰ ਮਿਕਸ ਕਰਕੇ ਜਿਸ ਵੇਲੇ ਪਸ਼ੂ ਆਪਣਾ ਹੀਟ ਪੇ ਆਵੇ, ਉਸ ਵੇਲੇ ਦੇਣੀ ਸ਼ੁਰੂ ਕਰ ਦੋ।
ਹਾਂ। ਕਿੰਨੀ ਕਿੰਨੀ?
ਇਹ 50-50 ਗ੍ਰਾਮ।
50-50 ਗ੍ਰਾਮ।
ਹਾਂ, ਇੱਕ ਹੀਟ ਕਾਢ ਕੇ ਬਾਈ ਦੂਜੀ ਤੇ ਲਵਾਓ, ਗਾਰੰਟੀ ਨਾਲ ਖਲੋਊਗਾ ਪਸ਼ੂ।
ਠੀਕ ਹੈ।
ਹਾਂ।
ਕਿੰਨਾ ਖਵਾਉਣਾ ਇਹ ਸਾਰਾ?
1-1.5 ਕਿਲੋ ਸਮਾਨ।
1.5 ਕਿਲੋ ਸਮਾਨ।
ਆ ਬਾਈ ਜੀ ਕੜੂ ਕਾਲੀ ਜੀਰੀ।
ਕੜੂ ਕਾਲੀ ਜੀਰੀ।
ਇਹ ਲੇਵਾ ਚੱਡਾ ਨਹੀਂ ਸੂਜਦਾ, ਬੋਤਲ ਨੂੰ ਵੀ ਦੇਖ ਰਹੇ ਤੇ।
ਕੜੂ ਕਾਲੀ ਜੀਰੀ ਕਹਿੰਦੇ ਆ ਮਿੱਤਰੋ ਇਹਨੂੰ। ਆ ਜਾ, ਨੇੜੇ ਹੋ ਜਾ ਕਰਾਂ ਮਾੜਾ ਜਿਹਾ।
ਆ ਸਰਣਾ, ਇਹ ਭਾਰ ਨਹੀਂ ਪੈਂਦਾ ਪਸ਼ੂ ਤੇ।
ਅੱਛਾ।
ਆ ਦਾਵਾ ਫੂਲ, ਗਰਮੀ ਕਰਕੇ ਗਾਵਾਂ ਕੇ ਪਿਸ਼ਾਬ 'ਚ ਖੂਨ ਨਹੀਂ ਆਉਂਦਾ। ਆ ਬਾਈ ਜੀ ਕੋੜ ਤੁੰਮੇ।
ਕੋੜ ਤੁੰਮੇ।
ਇਹ ਬਾਈ ਬਾਦੀ ਨੂੰ ਮਾਰਦੇ।
ਹਾਂ।
ਇਹ ਸਾਰੀ ਚੀਜ਼ੋਂ ਕਾ ਇੱਕ ਮਸਾਲਾ ਬਣਾ ਕੇ ਬਾਈ ਜੀ ਪੀਹ ਕੇ ਦਿੰਦੇ ਅਸੀਂ।
ਅੱਛਾ, ਮੈਂ ਤੈਨੂੰ ਦੱਸਾਂ ਗੱਲ ਜਮੀਲ, ਉਰੇ ਆ। ਹਾਂਜੀ। ਮੇਰੇ ਭਰਾ, ਪਹਿਲਾਂ ਮੈਨੂੰ ਐਂ ਦੱਸ ਵੀ ਹੁਣ ਮੌਸਮ ਗਰਮੀ ਦਾ, ਮੈਂ ਬਾਰ-ਬਾਰ ਇਹੀ ਗੱਲ ਕਹਿਣਾ ਵੀ ਗਰਮੀ ਦੇ ਵਿੱਚ ਦੁੱਧ ਪਸ਼ੂ ਘਟ ਗਏ।
ਹਾਂਜੀ। ਹਾਂਜੀ, ਹਾਂਜੀ।
ਮੰਨ ਲੈ ਮੈਂ ਤੈਨੂੰ ਕਹਿਤਾ ਵੀ ਮੇਰੇ ਕੋਲੇ ਭਾਈ ਨਾਲੇ ਤਾਂ ਪਸ਼ੂ ਨੀਰਾ ਘੱਟ ਖਾਣ ਲੱਗ ਗਏ, ਨਾਲੇ ਦੁੱਧ ਘਟ ਗਿਆ।
ਹਾਂਜੀ, ਹਾਂਜੀ।
ਉਹਦੇ ਵਾਸਤੇ ਮੈਨੂੰ ਮਸਾਲਾ ਜਿਹੜਾ ਤੂੰ ਬਣਾ ਕੇ ਦੇਂਗਾ, ਉਹ ਕਿੰਨੇ ਰੁਪਏ ਕਿਲੋ ਦੇਂਗਾ? ਮੈਂ ਕਿਲੋ ਲੈਣਾ ਮੈਂ।
ਹਾਂ।
ਕਿੰਨੀਆਂ ਚੀਜ਼ਾਂ ਪਾ ਕੇ ਦੇਂਗਾ?
ਇਹ ਬਾਈ ਜੀ ਜਿਹੜਾ ਮਸਾਲਾ ਅਸੀਂ ਬਣਾ ਕੇ ਦੇਂਗੇ, ਡੰਗਰ ਘਾਸ ਖਾਵੇਗਾ, ਪਾਣੀ ਪੀਵੇਗਾ ਤੇ ਭਾਈ ਜੀ ਦੁੱਧ ਵੀ ਆਪ ਹੀ ਵਧੇਗਾ।
ਹਾਂ। ਠੀਕ ਹੈ।
ਪਾਣੀ ਕਾ ਤੇ ਪੱਠੋਂ ਕਾ ਹੀ ਦੁੱਧ ਬਣੂਗਾ।
ਹਾਂ।
ਇਹ ਜਿਹੜਾ ਮਸਾਲਾ ਅਸੀਂ ਪਾ ਕੇ ਬਣਾ ਕੇ ਦਿੰਦੇ, 300 ਰੁਪਏ ਕਿਲੋ।
ਅੱਛਾ, 300 ਰੁਪਏ ਕਿਲੋ।
ਹਾਂ, 30,000 ਦਾ ਕੁਇੰਟਲ। ਜਿਹੜਾ ਬੰਦਾ ਸਾਨੂੰ ਫੋਨ ਕਰਕੇ ਸੱਦੂਗਾ, ਉਹ ਅਗਲੇ ਕੇ ਘਰੇ ਜਾ ਕੇ ਅਸੀਂ ਗੱਡੀ ਲਿਜਾ ਕੇ ਬਣਾ ਕੇ ਦਿੰਦੇ।
ਠੀਕ ਹੈ। ਅੱਛਾ, 300 ਰੁਪਏ ਦੇ ਕਿਲੋ ਦੇ ਵਿੱਚ ਕਿੰਨੀਆਂ ਚੀਜ਼ਾਂ ਪਾ ਕੇ ਦੇਂਗੇ?
ਸਾਰੀਆਂ ਚੀਜ਼ਾਂ ਪਾਉਂਦੇ ਜੀ, 30-32 ਆਈਟਮ ਹੈ, ਸਾਰੀਆਂ ਪਾ ਕੇ ਮਸਾਲਾ। ਹਾਂ, 30-32 ਪਾ ਕੇ ਇੱਕ ਮਸਾਲਾ ਬਣਦਾ।
ਠੀਕ ਹੈ।
ਇਹਨੂੰ ਤਾਂ ਬਾਈ ਜੀ ਬੰਦੇ ਵੀ ਖਾਵੇਂ।
ਅੱਛਾ।
ਇਹ ਤਾਂ ਚੂਰਨ ਬਣ ਜਾਂਦਾ, ਦਹੀਂ ਮੇਂ, ਲੱਸੀ ਮੇਂ, ਸਲਾਦ ਮੇਂ, ਬੰਦੇ ਦੇ ਗੈਸ, ਤੇਜ਼ਾਬ, ਕਬਜ਼, ਸ਼ੂਗਰ, 20 ਬਿਮਾਰੀਆਂ ਮੇਂ ਕੰਮ ਕਰਦਾ, ਪੁਰਾਣੀ ਚੀਜ਼ਾਂ ਦੇਸੀ।
ਹਾਏ, ਹਾਏ, ਹਾਏ। ਯਾਰ ਮੈਨੂੰ ਇੱਕ ਗੱਲ ਦੱਸੋ ਵੀ ਆਪਾਂ ਚਲੋ ਮਿਨਰਲ ਮਿਕਸਚਰ ਜਾਂ ਹੋਰ ਆਪਾਂ ਪਾਉਣੇ ਆ ਹਨਾ, ਕੰਪਨੀਆਂ ਸਾਰੀਆਂ ਹੀ ਚੰਗੀਆਂ ਨੇ, ਪਰ ਯਾਰ ਤੁਹਾਨੂੰ ਵੀ ਪਤਾ ਹੀ ਉਹ ਜਿਹੜੀ ਦੇਸੀ ਚੀਜ਼ ਆ ਉਹ ਦੇਸੀ ਆ। ਦੇਸੀ ਤਾਂ ਮੈਂ ਕਹਿਣਾ ਵੀ ਆਪਾਂ ਇਹਨੂੰ ਇਹ ਗੱਲ ਤਾਂ ਕਹਿ ਹੀ ਨਹੀਂ ਸਕਦੇ ਵੀ ਦੇਸੀ ਚੀਜ਼ ਮਾੜੀ ਹੁੰਦੀ ਹੈ।
ਤੇ 300 ਰੁਪਏ ਕਿਲੋ। ਤੇ ਬਾਕੀ ਫਿਰ ਮੈਨੂੰ ਐਂ ਦੱਸ, ਜਿਹੜਾ ਕੋਈ ਭਰਾ ਮੰਨ ਕੇ ਚੱਲੇ ਆਪਣੀ ਵੀਡੀਓ ਦੇਖ ਲਈ ਜਿਹੜੇ ਨੇ, ਤੈਨੂੰ ਫੋਨ ਕਰ ਲਿਆ, ਉਹਦੇ ਵਾਸਤੇ ਕੀ ਰਿਆਇਤ ਕਰੇਗਾ?
ਉਹਦੇ ਘਰੇ ਨਹੀਂ, ਰੇਟ ਸਾਡਾ ਇੱਕੋ ਹੀ ਹੁੰਦਾ ਭਾਈ ਜੀ, ਉਹਦੇ ਘਰੇ ਜਾ ਕੇ ਅਸੀਂ ਬਣਾ ਕੇ ਆਵਾਂਗੇ।
ਬਣਾ ਕੇ ਆਉਂਗੇ।
ਹਾਂ।
ਅੱਛਾ, ਘਰੇ, ਇਹ ਵੀ ਗੱਲ ਵੱਖਰੀ ਹੋ ਗਈ ਵੀ ਘਰੇ ਜਾ ਕੇ 300 ਰੁਪਏ ਫਿਰ ਵੀ ਉੱਥੇ ਹੀ?
ਹਾਂ, ਆਣ ਜਾਣ ਦਾ ਸਾਡਾ ਕੋਈ ਕਿਰਾਇਆ ਨਹੀਂ, ਅਗਲੇ ਦੇ ਘਰੇ ਜਾ ਕੇ ਪੀਹ ਕੇ ਬਣਾ ਕੇ ਐਨ ਤਸੱਲੀ ਕਰਕੇ ਆਂਦੇ।
ਅੱਛਾ।
ਪਹਿਲੇ ਡੰਗਰ ਬਾਈ ਜੀ ਚੁਗਤੇ ਚਰਦੇ ਰਹਿੰਦੇ ਸੀ ਖੇਤਾਂ 'ਚ।
ਹਾਂ, ਹਾਂ, ਹਾਂ।
100 ਜੜੀ ਬੂਟੀਆਂ ਖਾਂਦੇ ਸੀ।
ਸਹੀ ਗੱਲ ਹੈ।
ਹੁਣ ਕਿੱਲੇ ਤੇ ਬੰਧੇ ਰਹਿੰਦੇ।
ਠੀਕ ਹੈ।
20 ਬਿਮਾਰੀਆਂ ਪੈਦਾ ਹੋ ਗਈ। 95% ਬੰਦਾ ਹਰ ਬਿਮਾਰ ਹੈ, 95% ਜ਼ਹਿਰ ਖਾਂਦਾ, ਹਰ ਚੀਜ਼ ਤੇ ਮਿਲਾਵਟ। ਇਹ ਸ਼ੁੱਧ ਦੇਸੀ ਚੀਜ਼ਾਂ ਅੱਖਾਂ ਦੇ ਸਾਹਮਣੇ ਪਈ, ਅਗਲੇ ਦੇ ਘਰੇ ਜਾ ਕੇ ਪੀਸ ਕੇ ਤਿਆਰ ਕਰਕੇ ਦੇ ਦੇ, ਇੱਕ ਡੰਗਰ ਨੂੰ ਇੰਨਾ ਪਾਵੇਂ ਇੱਕ
ਅੱਛਾ, ਇੱਕ ਡੰਗਰ ਨੂੰ ਜਦੋਂ ਆਪਾਂ ਬਣਾ ਲਿਆ, ਬਸ ਇੰਨਾ ਕੁ ਪਾ ਲੇ।
ਹਾਂ।
50 ਕੁ ਗ੍ਰਾਮ।
ਹਾਂ।
ਹਨਾ?
ਹਾਂ, ਦਿਖਾਈਓ ਬੰਬੂ, ਬਣਾ ਕੇ ਵੀ ਦਿਖਾਉਂਦੇ ਭਾਈ ਜੀ ਕਿੱਦਾਂ ਬਣਦਾ ਏ।
ਅੱਛਾ।
ਹਾਂ।
ਲੈ ਵੀ ਇੱਕ ਗੱਲ ਹੋਰ ਆ, ਦੇਖੋ ਹਨਾ, ਸਾਰੀ ਚੀਜ਼ ਆਪਾਂ ਨੂੰ ਬਣਾ ਕੇ ਵੀ ਦਿਖਾਉਂਦਾ ਭਰਾ ਆਪਣਾ।
ਹਾਂ।
ਪਰ ਵੀਡੀਓ ਨੂੰ ਮੈਂ ਕੱਟਦਾ ਨਹੀਂ ਹੈਗਾ, ਲਗਾਤਾਰ ਆਪਾਂ ਬਣੇ ਰਹਾਂਗੇ ਵੀਡੀਓ ਦੇ ਨਾਲ। ਤੇ ਚੱਲ ਕਰਾਂ ਸਟਾਰਟ ਕਰ ਦੇ।
ਵੇ ਭਾਈ, ਅਜਵੈਣ।
ਅਜਵੈਣ।
ਆ ਸੌਂਫ।
ਸੌਂਫ।
ਆ ਅੰਬਾ ਹਲਦੀ।
ਅੰਬ ਹਲਦੀ।
ਆ ਕੜੂ।
ਕੜੂ।
ਆ ਗੁਲਾਬ ਦੇ ਫੂਲ।
ਹਾਂ।
ਆ ਸਰਨਾਏ।
ਹਾਂ।
ਆ ਕਾਲੀ ਜੀਰੀ।
ਹਾਂ।
ਆ ਜੀਰਾ ਡੰਡੀ ਦੂਧ ਵਧਾਣ ਵਾਸਤੇ।
ਹਾਂ।
ਆ ਗਲੋ ਵੇਲ, ਬੁਖਾਰ ਨਹੀਂ ਹੁੰਦਾ, ਜਕੜਾ ਨਹੀਂ ਹੁੰਦਾ।
ਹਾਂ।
ਆ ਕੇਸੂ ਫੂਲ, ਸਤਾਵਰ।
ਹਾਂ।
ਆ ਬਹੇੜਾ।
ਹਾਂ, ਲੈ ਵੀ ਆਏ ਹੋ ਕਰਾਂ।
ਆ ਅਸਵਗੰਧਾ।
ਅਸਵਗੰਧਾ।
ਆ ਜਮਾ ਖਾਰ।
ਜਮਾ ਖਾਰ।
ਹੈਂਡਲ ਮਾਰ। ਆ ਮੇਥਰੇ।
ਮੇਥਰੇ।
ਆ ਨਿਸ਼ੱਦਰ।
ਹਾਂ।
ਆ ਆਂਵਲਾ।
ਹਾਂ।
ਆ ਬਿਲਾਂ ਦੀ ਗੁੱਦ।
ਬਿਲਾਂ ਦੀ ਗੁੱਦ।
ਆ ਨਾਰਦਾਣਾ। ਆ ਚਿਰਾਇਤਾ। ਆ ਅਰਜੁਨ ਛਾਲ। ਆ ਹਰੜਾ। ਆ ਵੇਖੋ ਬਾਈ ਜੀ, ਹੁਣੀ ਸਾਹਮਣੇ ਹੀ ਪੀਸ ਕੇ ਪਾਊਡਰ ਹੋ ਜਾਊਗਾ ਇਹ।
ਅੱਛਾ, ਠੀਕ ਆ। ਲਓ ਵੀ ਇਹ ਇੰਨੀਆਂ ਚੀਜ਼ਾਂ ਪਾ ਕੇ ਮਿੱਤਰੋ ਜਿਹੜਾ ਹੈਗਾ ਨਾ ਜਮੀਲ ਖਾਨ, ਇਹ ਇੰਨੀਆਂ ਚੀਜ਼ਾਂ ਪਾ ਕੇ ਮਸਾਲਾ ਬਣਾਉਂਦਾ, ਪਰ ਮੈਨੂੰ ਇਹ ਲੱਗਦਾ ਹਨਾ ਮਸਾਲਾ ਇਹ ਵਧੀਆ ਹੀ ਰਹੂਗਾ। ਮਾੜੀ ਜਿਹੀ ਰੋਕ ਲਾ ਵੀਡੀਓ। ਲੈ ਕੱਢਤਾ ਧੂੰਆਂ, ਚੱਲਣ ਦੇ ਕੰਮ। ਐਂ ਬਣਦਾ ਮਸਾਲਾ। ਬਸ ਬਣ ਗਿਆ। ਇੱਧਰ ਨੇੜੇ ਲਾ ਦੇ ਕਰਾਂ। ਮੈਂ ਭਰਾ ਨੂੰ ਕਹਿਣਾ ਚਾਹੁੰਦਾ ਵੀ ਆ ਇੱਥੇ ਮਸ਼ੀਨ ਜਿਹੜੀ ਹੈਗੀ ਹੈ ਨਾ, ਆਹ ਇਹ ਸਾਰਾ ਸਿਸਟਮ ਆਪਦੀ ਗੱਡੀ ਦੇ ਉੱਤੇ ਲਾਇਆ ਹੋਇਆ ਭਰਾਵਾਂ ਨੇ। ਤੇ ਬਾਕੀ ਇੱਕ ਗੱਲ ਦੱਸ ਯਾਰ ਮੈਨੂੰ ਜਮੀਲ।
ਹਾਂਜੀ।
ਯਾਰ ਮੈਨੂੰ ਐਂ ਦੱਸ ਤੂੰ, ਆਹ ਵਿੱਚ ਇੱਕ ਹੋਰ ਚੀਜ਼ ਸੀ, ਆਹ ਨਹੀਂ ਪਾ, ਆਹ ਕੀ?
ਇਹ ਸੱਜੀ ਖਾਰ ਹੈ ਬਾਈ।
ਤੇ ਇੱਕ ਆਹ ਹੋਰ ਪਈਆਂ।
ਹਾਂ, ਇਹ ਤਾਂ ਜਦੋਂ ਜਾ ਕੇ ਘਰੇ ਬਣਾ ਕੇ ਦੇ ਦੇਂਗੇ ਤਿਆਰ ਕਰਕੇ।
ਠੀਕ ਆ, ਬਣਾ।
ਆਹ ਵੇਖੋ ਜੀ, ਆਹ ਬਣ ਗਿਆ।
ਕੀ ਬਣ ਗਿਆ?
ਇਹ ਅੱਛਾ, ਆਹ ਬਣ ਗਿਆ।
ਆਹ ਬਣ ਗਿਆ ਬਾਈ ਮਸਾਲਾ।
ਲੈ ਵੀ ਆਹ ਦੇਖ ਲਓ, 1 ਮਿੰਟਾਂ ਸਕਿੰਟਾਂ ਦੀ ਖੇਡ ਦੇ ਨਾਲ।
ਇੱਕ ਡੰਗਰ ਨੂੰ ਇੰਨਾ ਪਾ ਦੇ ਬਾਈ।
ਇੰਨਾ ਪਾ ਦਈਏ, ਹਨਾ?
ਬਸ।
ਫਿਰ ਤਾਂ ਫਿਰ ਸਵਾਦ ਆ ਜੂ।
ਲੱਕੜ ਪੱਥਰ ਜੋ ਮਰਜ਼ੀ ਸੱਟ ਦੇ ਮੂਹਰੇ। ਅੱਛਾ। ਇਹ ਨਹੀਂ ਛੱਡਦਾ।
ਇਹ ਨਹੀਂ ਛੱਡਦਾ।
ਸਾਰਾ ਕੁਝ ਚੱਕ ਜੂ।
ਠੀਕ ਹੈ। ਲੈ ਵੀ ਜਮੀਲ ਖਾਨ, ਆਪਾਂ ਨੰਬਰ ਦੇ ਦਈਏ ਦਰਸ਼ਕਾਂ ਨੂੰ।
ਆਪਣਾ ਨੰਬਰ ਬਾਈ ਜੀ 9988025882।
ਠੀਕ ਹੈ।
99880 25882।
ਠੀਕ ਹੈ। ਲਓ ਵੀ ਮਿੱਤਰੋ, ਜੇ ਤੁਸੀਂ ਜਮੀਲ ਖਾਨ ਤੋਂ ਆਹ ਆਪਦਾ, ਮੈਂ ਕਹਿੰਦਾ ਵੀ ਦੇਸੀ ਚੀਜ਼ਾਂ ਦਾ ਚੂਰਨ ਤਿਆਰ ਕਰਵਾਉਣਾ ਚਾਹੁੰਦੇ ਹੋ, ਤਾਂ ਜਮੀਲ ਦਾ ਨੰਬਰ ਸਕਰੀਨ ਉੱਤੇ ਚੱਲੀ ਜਾਂਦਾ ਹੈਗਾ।
ਬਾਈ, ਕਿਸੇ ਪਸ਼ੂ ਨੂੰ ਭਾਰ ਪੈਂਦਾ ਹੋਵੇ, ਹਾਂ। ਕਿਸੇ ਪਸ਼ੂ ਦਾ ਥਣ ਬੰਦ ਹੋਵੇ, ਹਾਂ। ਕੋਈ ਪਸ਼ੂ ਹੀਟ ਪੇ ਨਾ ਆਂਦਾ ਹੋਵੇ, ਹਾਂ। ਕੋਈ ਪਸ਼ੂ ਖਲੋਂਦਾ ਨਾ ਹੋਵੇ, ਹਾਂ। ਬੰਦਾ ਸਾਨੂੰ ਫੋਨ ਕਰੇ ਵੀਡੀਓ ਦੇਖ ਕੇ। ਅੱਛਾ। ਆਪਾਂ ਫੋਨ ਮੇਂ ਹੀ ਦੱਸ ਦੇਂਗੇ, ਬਾਈ ਜੀ ਫਲਾਂ ਚੀਜ਼ ਲਾ ਕੇ ਆਪਣੇ ਡੰਗਰ ਨੂੰ ਦੇ ਲਓ।
ਅੱਛਾ, ਇਹ ਵੀ।
ਹਾਂ, ਇੱਕ ਭਲੇ ਦਾ ਕੰਮ ਹੈ, ਪੁੰਨ ਦਾ ਕੰਮ ਹੈ।
ਪੁੰਨ ਦਾ ਕੰਮ।
ਜਿਹੜਾ ਫੋਨ ਕਰਕੇ ਭਾਈ ਮੇਰੀ ਮੱਝ 2 ਲੱਖ ਕੀ ਮੱਝ ਹੈ, ਭਾਰ ਦਿਖਾਉਂਦੀ ਪਿੱਛਾ, ਹਾਂ। ਉਹਨੂੰ ਦੱਸ ਦੇਂਗੇ ਭਾਈ ਫਲਾਂ ਚੀਜ਼ ਲਾ ਕੇ ਦੇ ਦੇ, ਤੇਰਾ ਡੰਗਰ ਕਾਇਮ ਹੋ ਜਾਣਾ।
ਲੋ ਵੀ ਇਹ ਤੁਰਦਾ ਫਿਰਦਾ ਮੈਂ ਕਹਿਣਾ ਵੈਦ ਆ, ਤੇ ਵੈਦ ਦਾ ਨੰਬਰ ਤੁਸੀਂ ਨਾ ਆਪਦੇ ਫੋਨ ਦੇ ਵਿੱਚ ਜ਼ਰੂਰ ਰੱਖ ਲਿਓ। ਤੇ ਮੈਨੂੰ ਐਂ ਲੱਗਦਾ ਵੀ ਕਿਸੇ ਨਾ ਕਿਸੇ ਵੇਲੇ ਤੁਹਾਨੂੰ ਲੋੜ ਜ਼ਰੂਰ ਪੈਣੀ ਹੈ। ਜਿਹੜੇ ਭਰਾ ਪਸ਼ੂ ਰੱਖਦੇ ਆ, ਭਲਾ ਮੱਝਾਂ ਵਾਲੇ ਹੋਣ ਜਾਂ ਘੋੜੀਆਂ ਵਾਲੇ ਹੋਣ, ਇਸ ਜਮੀਲ ਨੂੰ ਯਾਦ ਜ਼ਰੂਰ ਕਰ ਲਿਓ। ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਤੁਹਾਡਾ ਅਸੀਂ ਤਹਿ ਦਿਲੋਂ ਧੰਨਵਾਦ ਕਰਾਂਗੇ। ਜਮੀਲ, ਧੰਨਵਾਦ ਕਰਦੇ।
ਧੰਨਵਾਦ ਭਾਈ।
ਸਤਿ ਸ੍ਰੀ ਅਕਾਲ ਬੁਲਾ ਦੇ।
ਸਤਿ ਸ੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।